ਸ਼ਲੋਕ। ਨਿਰਗੁਣ ਆਰ ਜਾਣੀਆ ਸੋ ਪ੍ਰਭ ਸਦਾ ਸਮਾਲ। ਹੇ ਅਣਜਾਣ, ਹੇ ਗੁਣਹੀਣ ਮਨੁੱਖ, ਉਸ ਮਾਲਕ ਨੂੰ ਸਦਾ ਯਾਦ ਰੱਖ। ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭੀ ਨਾਲ। ਹੇ ਨਾਨਕ, ਜਿਸ ਨੇ ਤੈਨੂੰ ਪੈਦਾ ਕੀਤਾ ਹੈ ਉਸ ਨੂੰ ਚਿੱਤ ਵਿੱਚ ਰੱਖ, ਉਹੀ ਨਾਲ ਸਾਥ ਨਿਭਾਏਗਾ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪ੍ਰਾਨੀ। ਹੇ ਜੀਵ, ਸੋਹਣੇ ਪ੍ਰਮਾਤਮਾ ਦੇ ਗੁਣ ਯਾਦ ਕਰ। ਕਵਨ ਮੂਲ ਤੇ ਕਵਨ ਦਿਸ਼ਟਾਨੀ। ਕਿਸ ਮੁੱਢ ਤੋਂ ਤੈਨੂੰ ਕੀ ਬਣਾ ਕੇ ਵਿਖਾਇਆ ਹੈ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਜਿਸ ਨੇ ਤੈਨੂੰ ਰਚ ਕੇ ਸਵਾਰ ਅਤੇ ਸ਼ਿੰਗਾਰਿਆ ਹੈ। ਗਰਭ ਅਗਨ ਮਹਿ ਜਿਨੈ ਉਬਾਰਿਆ, ਜਿਸ ਨੇ ਤੈਨੂੰ ਪੇਟ ਦੀ ਅੱਗ ਵਿੱਚੋਂ ਬਚਾਇਆ ਹੈ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਲਾਉਂਦਾ ਹੈ। ਭਰ ਜੋਬਨ ਭੋਜਨ ਸੁਖ ਸੂਦ, ਭਰ ਜਵਾਨੀ ਵਿੱਚ ਭੋਜਨ ਅਤੇ ਸੁੱਖਾਂ ਦੀ ਸੂਝ ਦਿੰਦਾ ਹੈ। ਬਿਰਧ ਭਇਆ ਉੱਪਰ ਸਾਕ ਸੈਣ, ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਨੂੰ ਸਾਕ ਸੱਜਣ ਦਿੰਦਾ ਹੈ। ਮੁਖ ਉਪਾਇਓ ਬੈਠ ਕੋ ਦੇਣ, ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦਾ ਹੈ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਇਹ ਗੁਣਹੀਣ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ। ਬਖਸ਼ ਲੇਹੁ ਤੋ ਨਾਨਕ ਸੀਜੈ, ਜੇ ਬਖਸ਼ੇ ਤਾਂ ਨਾਨਕ ਤਰਦਾ ਹੈ। ਜਹ ਪ੍ਰਸਾਦ ਧਰ ਉੱਪਰ ਸੁਖ ਬਸੈ, ਜਿਸ ਦੀ ਕਿਰਪਾ ਦੇ ਨਾਲ ਤੂੰ ਧਰਤੀ ਉੱਤੇ ਸੁਖੀ ਵਸਦਾ ਹੈ। ਸੁਤ ਭਰਾਤ ਮੀਤ ਬਨਤਾ ਸੰਗ ਹਸੈ, ਪੁੱਤਰ ਭਰਾ ਮਿੱਤਰ ਇਸਤਰੀ ਨਾਲ ਹੱਸਦਾ ਹੈ। ਜੈ ਪ੍ਰਸਾਦ ਪੀਵੈ ਸੀਤਲ ਜਲਾ, ਜਿਸ ਦੀ ਮਿਹਰ ਨਾਲ ਤੂੰ ਠੰਡਾ ਪਾਣੀ ਪੀਂਦਾ ਹੈ। ਸੁਖਦਾਈ ਪਵਨ ਪਾਵਕ ਅਮੁੱਲਾ, ਸੁਖ ਦੇਣ ਵਾਲੀ ਹਵਾ ਅਤੇ ਮੁੱਲ ਤੋਂ ਬਿਨਾਂ ਅੱਗ ਮਿਲੀ ਹੈ। ਜੈ ਪ੍ਰਸਾਦ ਭੋਗੈ ਸਭ ਰਸਾ, ਜਿਸ ਦੀ ਕਿਰਪਾ ਦੇ ਨਾਲ ਸਾਰੇ ਰਸ ਭੋਗਦਾ ਹੈ। ਸਗਲ ਸਮਗਰੀ ਸੰਗ ਸਾਥ ਬਸਾ, ਸਾਰੇ ਪਦਾਰਥਾਂ ਦੇ ਨਾਲ ਤੂੰ ਰਹਿੰਦਾ ਹੈ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਜਿਸ ਨੇ ਤੈਨੂੰ ਹੱਥ ਪੈਰ ਕੰਨ ਅੱਖਾਂ ਜੀਭ ਦਿੱਤੇ ਹਨ। ਤਿਸੈ ਤਿਆਗ ਅਵਰ ਸੰਗ ਰਚਨਾ, ਉਸ ਨੂੰ ਛੱਡ ਕੇ ਤੂੰ ਹੋਰਨਾਂ ਨਾਲ ਪਿਆਰ ਕਰਦਾ ਹੈ। ਐਸੇ ਦੋਖ ਮੂੜ ਅੰਧ ਵਿਆਪੇ, ਮੂਰਖ ਅੰਨੇ ਜੀਵ ਇਹੋ ਜਿਹੇ ਔਗਣਾਂ ਵਿੱਚ ਫਸੇ ਹੋਏ ਹਨ। ਨਾਨਕ ਕਾਢ ਲੇਹੁ ਪ੍ਰਭ ਆਪੇ, ਹੇ ਨਾਨਕ, ਇਹਨਾਂ ਔਗਣਾਂ ਵਿੱਚੋਂ ਆਪ ਹੀ ਕੱਢ ਲੈ। ਆਦਿ ਅੰਤ ਜੋ ਰਾਖਣ ਹਾਰ, ਪਰਮਾਤਮਾ ਆਦਿ ਤੋਂ ਅੰਤ ਤੱਕ ਰੱਖਣ ਵਾਲਾ ਹੈ। ਤਿਸ ਸਿਉ ਪ੍ਰੀਤ ਨਾ ਕਰੇ ਗਵਾਰ, ਇਹ ਮੂਰਖ ਉਸ ਨਾਲ ਪ੍ਰੀਤ ਨਹੀਂ ਕਰਦਾ। ਜਾ ਕੀ ਸੇਵਾ ਨਵ ਨਿਧ ਪਾਵੈ, ਜਿਸ ਦੀ ਸੇਵਾ ਕਰਕੇ ਨੌ ਨਿਧੀਆਂ ਪਾਉਂਦਾ ਹੈ, ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਉਸ ਨਾਲ ਮੂਰਖ ਮਨ ਨਹੀਂ ਜੋੜਦਾ। ਜੋ ਠਾਕੁਰ ਸਦ ਸਦਾ ਹਜੂਰੇ, ਜੋ ਮਾਲਕ ਸਦਾ ਹੀ ਹਾਜ਼ਰ ਨਾਜ਼ਰ ਹੈ, ਤਾਂ ਕੋ ਅੰਧਾ ਜਾਣਤ ਦੂਰੇ, ਉਸ ਨੂੰ ਅੰਨਾ ਦੂਰ ਜਾਣਦਾ ਹੈ। ਜਾ ਕੀ ਟਹਿਲ ਪਾਵੈ ਦਰਗਹਿ ਮਾਨ, ਜਿਸ ਦੀ ਸੇਵਾ ਕਰਕੇ ਦਰਗਾਹ ਵਿੱਚ ਮਾਣ ਪਾਉਂਦਾ ਹੈ। ਤਿਸੇ ਬਿਸਾਰੇ ਮੁਗਧ ਅਜਾਨ, ਮੂਰਖ ਅਣਜਾਣ ਉਸ ਨੂੰ ਭੁਲਾਉਂਦਾ ਹੈ। ਸਦਾ ਸਦਾ ਇਹ ਭੁੱਲਣ ਹਾਰ, ਇਹ ਸਦਾ ਹੀ ਭੁੱਲਣ ਹਾਰ ਹੈ। ਨਾਨਕ ਰਾਖਣ ਹਾਰ ਅਪਾਰ, ਹੇ ਨਾਨਕ, ਰੱਖਣ ਵਾਲਾ ਬੇਅੰਤ ਹੈ। ਰਤਨ ਤਿਆਗ ਕੌਡੀ ਸੰਗ ਰਚੈ, ਨਾਮ ਰਤਨ ਛੱਡ ਕੇ ਕੌਡੀ ਵਿੱਚ ਰਚਦਾ ਹੈ। ਸਾਚ ਛੋੜ ਝੂਠ ਸੰਗ ਮਚੈ, ਸੱਚ ਛੱਡ ਕੇ ਝੂਠ ਨਾਲ ਭੁੜਕਦਾ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਛੱਡ ਜਾਣਾ ਹੈ ਉਸ ਨੂੰ ਅਟਲ ਮੰਨਦਾ ਹੈ। ਜੋ ਹੋਵਨ ਸੋ ਦੂਰ ਪਰਾਨੈ, ਜੋ ਪਰਮਾਤਮਾ ਹਰ ਵੇਲੇ ਸਾਡੇ ਨਾਲ ਹੁੰਦਾ ਹੈ ਉਸ ਨੂੰ ਦੂਰ ਜਾਣਦਾ ਹੈ। ਛੋੜ ਜਾਏ ਤਿਸ ਕਾ ਸ਼ਰਮ ਕਰੈ, ਜੋ ਛੱਡ ਜਾਣੀ ਹੈ ਉਸ ਨੂੰ ਇਕੱਠੀ ਕਰਦਾ ਹੈ। ਸੰਗ ਸਹਾਈ ਤਿਸ ਪਰ ਹਰੈ, ਜੋ ਸੰਗੀ ਸਾਥੀ ਹੈ ਉਸ ਦਾ ਤਿਆਗ ਕਰ ਦਿੰਦਾ ਹੈ। ਚੰਦਨ ਲੇਪ ਉਤਾਰੈ ਧੋਏ, ਚੰਦਨ ਦਾ ਲੇਪ ਧੋ ਕੇ ਉਤਾਰਦਾ ਹੈ। ਗਰਦਬ ਪ੍ਰੀਤ ਪਸਮ ਸੰਗ ਹੋਏ, ਖੋਤੇ ਦੀ ਪ੍ਰੀਤ ਸੁਆਹ ਨਾਲ ਹੁੰਦੀ ਹੈ। ਅੰਧ ਕੂਪ ਮਹਿ ਪਤਿਤ ਬਿਕਰਾਲ, ਅੰਨੇ ਖੂਹ ਵਿੱਚ ਇਹ ਪਾਪੀ ਡਰਾਉਣਾ ਹੈ। ਨਾਨਕ ਕਾੜ ਲੇਹੋ ਪ੍ਰਭ ਦਿਆਲ, ਹੇ ਨਾਨਕ, ਹੇ ਦਿਆਲ ਪ੍ਰਮਾਤਮਾ, ਇਹਨਾਂ ਨੂੰ ਆਪ ਇਸ ਖੂਹ ਵਿੱਚੋਂ ਕੱਢ ਲੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤ ਮਨੁੱਖ ਦੀ ਹੈ ਪਰ ਕੰਮ ਪਸ਼ੂਆਂ ਵਾਲੇ ਹਨ। ਲੋਕ ਪਚਾਰਾ ਕਰੈ ਦਿਨ ਰਾਤ, ਦਿਨ ਰਾਤ ਲੋਕਾਂ ਵਾਸਤੇ ਵਿਖਾਵਾ ਕਰ ਰਿਹਾ ਹੈ। ਬਾਹਰ ਭੇਖ ਅੰਤਰ ਮਲ ਮਾਇਆ, ਬਾਹਰ ਧਾਰਮਿਕ ਪੁਸ਼ਾਕ ਹੈ ਪਰ ਮਨ ਵਿੱਚ ਮਾਇਆ ਦੀ ਮੈਲ ਹੈ। ਛਪਸ ਨਹੀਂ ਕਛ ਕਰੈ ਛਪਾਇਆ, ਛਪਾਉਣ ਦਾ ਯਤਨ ਕੀਤਿਆਂ ਮਨ ਦੀ ਮੈਲ ਨਹੀਂ ਲੁਕਦੀ। ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰ ਇਸ਼ਨਾਨ ਅਤੇ ਗਿਆਨ ਦੀਆਂ ਗੱਲਾਂ ਕਰਦਾ ਹੈ। ਅੰਤਰ ਵਿਆਪੈ ਲੋਭ ਸੁਆਨ, ਪਰ ਅੰਦਰ ਲੋਭ ਦਾ ਕੁੱਤਾ ਜ਼ੋਰ ਪਾ ਰਿਹਾ ਹੈ।
ਅੰਤਰ ਅਗਨ ਬਾਹਰ ਤਨ ਸੁਆਹਾ। ਅੰਦਰ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਸਰੀਰ ਸੁਆਹ ਨਾਲ ਲਿਬੇੜਿਆ ਹੋਇਆ ਹੈ। ਗਲ ਪਾਥਰ ਕੈਸੇ ਤਰੈ ਅਥਾਹ। ਗਲ ਪੱਥਰ ਬੰਨ੍ਹ ਕੇ ਅਥਾਹ ਸਮੁੰਦਰ ਕਿਵੇਂ ਤਰਿਆ ਜਾਏ? ਜਾ ਕੇ ਅੰਤਰ ਬਸੈ ਪ੍ਰਭ ਆਪ। ਜਿਸ ਦੇ ਹਿਰਦੇ ਵਿੱਚ ਵਾਹਿਗੁਰੂ ਆਪ ਵਸਦਾ ਹੈ। ਨਾਨਕ ਤੇ ਜਨ ਸਹਿਜ ਸਮਾ। ਹੇ ਨਾਨਕ, ਉਹ ਹਰੀ ਵਿੱਚ ਸਹਿਜੇ ਸਮਾ ਜਾਂਦਾ ਹੈ। ਸੁਨ ਅੰਧਾ ਕੈਸੇ ਮਾਰਗ ਪਾਵੈ। ਅੰਨ੍ਹਾ ਮੂਰਖ ਸੁਣ ਕੇ ਕਿਵੇਂ ਰਾਹ ਲੱਭ ਸਕਦਾ ਹੈ? ਕਰ ਗਹਿ ਲੇ ਓੜ ਨਿਭਾਵਹਿ। ਹੇ ਪ੍ਰਭੂ, ਆਪ ਇਸ ਦਾ ਹੱਥ ਫੜ ਲੋ ਤਾਂ ਕਿ ਇਹ ਅਖੀਰ ਤੱਕ ਪ੍ਰੀਤ ਨਿਭਾ ਸਕੇ। ਕਹਾਂ ਬੁਝਾਰਤ ਬੂਝੈ ਡੋਰਾ। ਬੋਲਾ ਬੁਝਾਰਤ ਨਾਲ ਕਿਵੇਂ ਸਮਝ ਸਕਦਾ ਹੈ? ਨਿਸ ਕਹੀਏ ਤੋ ਸਮਝੇ ਭੋਰਾ। ਜੇ ਰਾਤ ਕਹੀਏ ਤਾਂ ਦਿਨ ਸਮਝਦਾ ਹੈ। ਕਹਾਂ ਬਿਸ਼ਨ ਪਦ ਗਾਵੈ ਗੁੰਗ। ਗੂੰਗਾ ਬਿਸ਼ਨ ਪਦੇ ਕਿਵੇਂ ਗਾ ਸਕਦਾ ਹੈ? ਜਤਨ ਕਰੇ ਤੋ ਵੀ ਸੁਰ ਭੰਗ। ਜੇ ਯਤਨ ਵੀ ਕਰੇ ਤਾਂ ਵੀ ਸੁਰ ਨਾਸ ਹੁੰਦੀ ਹੈ। ਕਹਿ ਪਿੰਗਲ ਪਰਬਤ ਪਰ ਭਵਨ। ਪਿੰਗਲਾ ਪਹਾੜ ਤੇ ਕਿਵੇਂ ਚੜ੍ਹ ਸਕਦਾ ਹੈ? ਨਹੀਂ ਹੋਤ ਊਹਾ ਉਸ ਗਵਨ। ਉਸ ਦੀ ਉੱਥੇ ਪਹੁੰਚ ਨਹੀਂ ਹੋ ਸਕਦੀ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਹੇ ਕਿਰਪਾਲ ਕਰਤਾਰ ਦੀਨ ਬੇਨਤੀ ਕਰਦਾ ਹੈ। ਨਾਨਕ ਤੁਮਰੀ ਕਿਰਪਾ ਤਰੈ। ਨਾਨਕ ਤੁਹਾਡੀ ਕਿਰਪਾ ਦੇ ਨਾਲ ਤਰ ਸਕਦਾ ਹੈ। ਸੰਗ ਸਹਾਈ ਸੋ ਆਵੈ ਨਾ ਚੀਤ। ਜੋ ਪਰਮਾਤਮਾ ਸੰਗੀ ਸਾਥੀ ਹੈ, ਉਸੇ ਨੂੰ ਚੇਤੇ ਨਹੀਂ ਕਰਦਾ। ਜੋ ਬੈਰਾਈ ਤਾਂ ਸਿਉ ਪ੍ਰੀਤ। ਜੋ ਵੈਰੀ ਹੈ ਉਸ ਨਾਲ ਪਿਆਰ ਕਰ ਰਿਹਾ ਹੈ। ਬਲੁਆ ਕੈ ਗ੍ਰਹਿ ਭੀਤਰ ਬਸੈ। ਰੇਤ ਦੇ ਘਰ ਵਿੱਚ ਵਸਦਾ ਹੈ। ਆਨੰਦ ਕੇਲ ਮਾਇਆ ਰੰਗ ਰਸੈ। ਮਾਇਆ ਦੀ ਮਸਤੀ ਵਿੱਚ ਆਨੰਦ ਮੌਜਾਂ ਮਾਣ ਰਿਹਾ ਹੈ। ਦ੍ਰਿੜ ਕਰ ਮਾਨੈ ਮਨਹਿ ਪਰਤੀਤ। ਆਪਣੇ ਆਪ ਨੂੰ ਅਮਰ ਸਮਝੀ ਬੈਠਾ ਹੈ, ਮਨ ਵਿੱਚ ਯਕੀਨ ਬਣਾਇਆ ਹੋਇਆ ਹੈ। ਘਾਲ ਨ ਆਵੈ ਮੂੜੇ ਚੀਤ। ਪਰ ਮੂਰਖ ਦੇ ਚਿੱਤ ਵਿੱਚ ਮੌਤ ਦਾ ਖਿਆਲ ਵੀ ਨਹੀਂ ਆਉਂਦਾ। ਬੈਰ ਵਿਰੋਧ ਕਾਮ ਕ੍ਰੋਧ ਮੋਹ। ਵੈਰ ਵਿਰੋਧ ਕਾਮ ਗੁੱਸਾ ਮੋਹ। ਝੂਠ ਵਿਕਾਰ ਮਹਾ ਲੋਭ ਧਰੋਹ। ਝੂਠ, ਮੰਦੇ ਕਰਮ, ਭਾਰੀ ਲਾਲਚ ਅਤੇ ਦਗਾ। ਇਆਹੂ ਜੁਗਤ ਬਿਹਾਨੇ ਕਈ ਜਨਮ। ਇਸੇ ਰਾਹੇ ਪੈ ਕੇ ਕਈ ਜਨਮ ਗੁਜ਼ਾਰ ਦਿੱਤੇ ਹਨ। ਨਾਨਕ ਰਾਖ ਲੇਹੁ ਆਪਨ ਕਰ ਕਰਮ।
ਨਾਨਕ ਆਖਦੇ ਹਨ, ਹੇ ਪਰਮਾਤਮਾ, ਆਪਣੀ ਮਿਹਰ ਕਰਕੇ ਬਚਾ ਲਓ। ਤੂੰ ਠਾਕੁਰ ਤੁਮ ਪਹਿ ਅਰਦਾਸ। ਤੂੰ ਮਾਲਕ ਹੈ, ਬੇਨਤੀ ਤੇਰੇ ਅੱਗੇ ਹੀ ਹੈ। ਜੀਉ ਪਿੰਡ ਸਭ ਤੇਰੀ ਰਾਸ। ਇਹ ਜਿੰਦ ਅਤੇ ਸਰੀਰ ਸਭ ਤੇਰੀ ਹੀ ਬਖਸ਼ੀਸ਼ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੂੰ ਸਾਡਾ ਮਾਂ ਪਿਓ ਹੈ, ਅਸੀਂ ਤੇਰੇ ਬੱਚੇ ਹਾਂ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇਰੀ ਮਿਹਰ ਵਿੱਚ ਬੇਅੰਤ ਸੁੱਖ ਹਨ। ਕੋਇ ਨਾ ਜਾਣੈ ਤੁਮਰਾ ਅੰਤ। ਕੋਈ ਵੀ ਤੇਰਾ ਅੰਤ ਨਹੀਂ ਪਾ ਸਕਦਾ। ਉੱਚੇ ਤੇ ਉੱਚਾ ਭਗਵੰਤ। ਤੂੰ ਸਭ ਤੋਂ ਉੱਚਾ ਭਗਵਾਨ ਹੈ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਸਾਰੇ ਪਦਾਰਥ ਤੇਰੇ ਹੀ ਹੁਕਮ ਵਿੱਚ ਟਿਕੇ ਹੋਏ ਹਨ। ਤੁਮ ਤੇ ਹੋਏ ਸੋ ਆਗਿਆਕਾਰੀ। ਤੇਰੀ ਰਚੀ ਹੋਈ ਸ੍ਰਿਸ਼ਟੀ ਤੇਰੀ ਹੀ ਆਗਿਆ ਵਿੱਚ ਤੁਰ ਰਹੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੂੰ ਕਿਹੋ ਜਿਹਾ ਹੈ ਅਤੇ ਕਿੰਨਾ ਵੱਡਾ ਹੈ, ਇਹ ਤੂੰ ਆਪ ਹੀ ਜਾਣਦਾ ਹੈ। ਨਾਨਕ ਦਾਸ ਸਦਾ ਕੁਰਬਾਨੀ। ਹੇ ਨਾਨਕ ਆਖ, ਹੇ ਵਾਹਿਗੁਰੂ, ਤੇਰੇ ਸੇਵਕ ਤੇਰੇ ਤੋਂ ਸਦਾ ਸਦਕੇ ਜਾਂਦੇ ਹਨ। ਸ਼ਲੋਕ। ਦੇਨਹਾਰ ਪ੍ਰਭ ਛੋੜ ਕੈ ਲਾਗਹਿ ਆਣ ਸੁਆਏ। ਦੇਣ ਵਾਲੇ ਪਰਮਾਤਮਾ ਨੂੰ ਛੱਡ ਕੇ ਜੀਵ ਹੋਰ।